ਕੁਝ ਦਿਨ ਪਹਿਲਾਂ ਮੁਹੱਲਾ ਕਲਸੀ ਨਗਰ ਫਿਲੌਰ ਵਿੱਚ ਮੁੰਡੇ ਦੇ ਵਿਆਹ ਸਮੇਂ ਪੈਸੇ ਵਾਰਨ ਤੋਂ ਝਗੜਾ ਹੋ ਗਿਆ। ਵਿਆਹ ਮੌਕੇ ਸੁਨੀਲ ਕੁਮਾਰ ਅਤੇ ਉਸਦੇ ਪਿਤਾ ਕਨ੍ਹਈਆ ਅਤੇ ਉਸਦੇ ਇੱਕ ਰਿਸ਼ਤੇਦਾਰ ਨੇ ਵਿਆਹ ਵਿੱਚ ਪੈਸੇ ਵਾਰਨ ਤੇ ਝਗੜਾ ਸ਼ੁਰੂ ਕਰਤਾ ਅਤੇ ਦੁਲ੍ਹੇ ਦੀ ਮਾਂ ਮਾਲਾ ਨੇ ਦੋਸ਼ ਲਾਏ ਹੈ ਕਿ ਵਿਅਕਤੀ ਨੇ ਸਾਡੇ ਮੁੰਡੇ ਦੇ ਵਿਆਹ ਵਿੱਚ ਖੱਲਲ ਪਾਇਆ ਅਤੇ ਕੁੱਟਮਾਰ ਕੀਤੀ। ਥਾਣਾ ਫਿਲੌਰ ਵਿਖੇ ਦਰਖਾਸਤ ਦਿੱਤੀ, ਪਰ ਪੁਲਿਸ ਵੱਲੋਂ ਕੋਈ ਐਕਸ਼ਨ ਨਾ ਲੈਣ ਤੇ ਗੁੱਸੇ ਵਿੱਚ ਥਾਣਾ ਫਿਲੌਰ ਮੂਹਰੇ ਧਰਨਾ ਲਾ ਦਿੱਤਾ। ਥਾਣੇਦਾਰ ਧਰਮਿੰਦਰ ਆਪਣੇ ਸਾਥੀਆਂ ਨਾਲ ਮੁਹੱਲੇ ਵਿੱਚ ਪਹੁੰਚੇ ਅਤੇ ਦੋ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿਆ। ਥਾਣੇਦਾਰ ਧਰਮਿੰਦਰ ਨੇ ਇਹ ਵੀ ਕਿਹਾ ਹੈ ਕਿ ਚੋਣ ਜ਼ਾਬਤਾ ਲੱਗਣ ਕਾਰਨ ਧਰਨੇ ਲਗਾਉਣ ਦੀ ਮਨਾਹੀ ਹੈ। ਧਰਨਾ ਦੇਣ ਵਾਲਿਆਂ ਵਿਰੁੱਧ ਵੀ ਬਣਦੀ ਕਾਰਵਾਈ ਹੋ ਸਕਦੀ ਹੈ। ਮੁਰਾਰੀ ਲਾਲ ਨੇ ਦੱਸਿਆ ਕਿ ਸੁਨੀਲ ਕੁਮਾਰ ਤੇ ਕਨ੍ਹਈਆ ਲਾਲ ਨੇ ਕੁੱਟਮਾਰ ਨਹੀਂ ਕੀਤੀ, ਸਾਡੇ ਬੰਦਿਆਂ ਤੇ ਝੂਠੇ ਕੁੱਟਮਾਰ ਕਰਨ ਦੇ ਆਰੋਪ ਲਾ ਰਹੇ ਹਨ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕੇਸ ਦੀ ਜਾਂਚ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਆ ਮਰਾਰੀ ਮੈਨੂੰ ਆ ਮਰਾਰੀ ਮੈਨੂੰ ਸ਼ਰੇਆਮ ਧਮਕੀ ਦੇ ਰਿਹਾ ਹੈਗਾ। ਇਹ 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 ਕੋਈ ਤਰੀਕਾ ਇਹਦਾ ਮਰਾਰੀ ਦਾ, ਜਾਂ ਮੈਨੂੰ ਧਮਕੀ ਦੇ ਰਿਹਾ? ਕਹਿੰਦਾ ਤੁਸੀਂ ਕਰਾ ਰਹੇ ਸਾਰਾ ਕੁਝ। ਲੋਕਾਂ ਦੇ ਨਾਲ ਖੜਾ, ਲੋਕਾਂ ਨਾਲ ਖੜਨਾ, ਉਹ ਗਰੀਬਾਂ ਲੋਕਾਂ ਨਾਲ ਮੈਂ ਖੜਨਾ ਹੈਗਾ, ਠੀਕ ਨਹੀਂ ਗੱਲ? ਜੇ ਮੈਨੂੰ ਕੋਈ ਧਮਕੀਆਂ ਦਊਂਗਾ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੈ। ਮੇਰਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੈ। ਮਰਾਰੀ ਕੌਣ ਹੁੰਦਾ ਮੈਨੂੰ ਧਮਕੀ?
ਵੜ ਵੜ ਕੇ ਲਾਣਾ ਵਿੱਚ ਸਿੱਟ ਕੇ ਚਲੇ ਜਾਂਦੇ ਚਿੱਟੇ ਪੀ ਕੇ, ਚਿੱਟੇ ਪੀ ਕੇ ਵੜਦੇ ਨੇ, ਚਿੱਟੇ ਪੀ।
ਮਾਰਾ ਵਿਆਹ ਲੁਟਾ ਦਿਓ। अब मैं कहाँ जाइए, ਕਿਹੜੀ ਹਰਕਾਰ?
हिंदी में बोल, हिंदी में, हिंदी में बोल। हाँ बोल नहीं, हाँ बोल, हाँ हिंदी में।
ਇੱਥੇ ਫਿਲੌਰ ਦੇ ਵਿੱਚ ਆਪਣੇ ਇੰਨੀ ਗੁੰਡਾਗਰਦੀ ਚੱਲਦੀ ਆ ਤੇ ਕੁੜੀਆਂ ਸੇਫ ਨਹੀਂ ਤੇ ਨਾ ਹੀ ਜਵਾਕ ਸੇਫ ਹੈ, ਨਾ ਬੰਦਾ ਸੇਫ ਹੈ। ਇੱਥੇ ਫਿਲੌਰ ਦੇ ਵਿੱਚ ਨਾ ਕੋਈ ਸਾਡਾ ਐਮਸੀ, ਨਾ ਕੋਈ ਪ੍ਰਧਾਨ, ਨਾ ਕੋਈ ਕੋਈ ਸੁਣਵਾਈ ਨਹੀਂ, ਨਾ ਕੋਈ ਪੁਲਿਸ ਥਾਣਾ ਸਾਡੇ ਕੋਈ ਨਹੀਂ ਆ ਰਿਹਾ।
ਨਾ ਕੋਈ ਪੁਲਿਸ, ਕੋਈ ਨਹੀਂ ਆਇਆ ਹੈਗਾ।
ਚਾਰ ਦਿਨ ਹੋ ਗਏ ਮੈਨੂੰ ਫੋਨ ਕਰਦੇ ਕਰਦੇ ਨੂੰ, ਚਾਰ ਦਿਨ ਹੋ ਗਏ ਮੈਨੂੰ ਥਾਣੇ ਫੋਨ ਕੀਤੇ ਨੂੰ, ਚਾਰ ਦਿਨ ਦੀ ਕੋਈ ਪੁਲਿਸ ਨਹੀਂ ਆਈ ਆ।
ਸਾਰੀ ਅਪੀਲ ਅਸੀਂ ਕਰਦੇ, ਸਾਡੇ ਘਰ ਤੇ ਸਰੇਆਮ ਮਸਲਾ ਹਮਲਾ ਹੋਇਆ ਹੈਗਾ। ਅਸੀਂ ਚੰਡੀਗੜ੍ਹ ਹਾਈ ਕੋਰਟ ਤੇ ਅਪੀਲ ਕਰਦੇ ਹੈਗੇ, ਜਲੰਧਰ ਹਾਈ ਕੋਰਟ ਅਪੀਲ ਕਰਦੇ ਹੈਗੇ। ਸਾਡੀ ਕਿਹੜੀ ਸਰਕਾਰ ਹੈਗੀ ਜੋ ਸਾਨੂੰ ਧੀਆਂ ਭੈਣਾਂ ਨੂੰ ਬਚਾਊਗਾ? ਕੁੜੀ ਬਚਾਓ ਇਦਾਂ ਕਹਿੰਦੇ, ਬੇਟੀ ਬਚਾਓ, ਕੀ ਬਚਾਣੀ ਹੈਗੀ ਇਹਨਾਂ ਨੇ? ਸਾਨੂੰ ਤਾਂ ਲੁੱਟ ਪਾਈ ਹੋਈ ਹੈਗੀ।
ਸਾਥ ਰਹੋ।
ਵਹੀ
ਕਹਿ ਕਹਿ ਗੁੰਡਾ ਸਾਥ ਦੇ ਰਹੇ।
ਪੱਥਰਬਾਜੀ ਕੀਤੀ ਉਹਨਾਂ ਨੇ।
ਆ ਦੇਖੋ ਜੀ, ਆ ਦੇਖੋ, ਇਹਨਾਂ ਨੇ ਪੱਥਰ ਮਾਰਿਆ, ਘਰ ਲੁੱਟਣ ਦੀ ਕੋਸ਼ਿਸ਼ ਕੀਤੀ। ਆ ਸਾਰਾ ਕੁਝ ਦੇਖੋ ਜੀ, ਆ ਬੋਤਲ ਮਾਰੇ ਬੀਅਰ ਦਾਰੂਆਂ ਤੇ, ਆ ਸਾਰਾ ਮਾਰਿਆ ਜੀ। ਦੇਖੋ, ਆ ਦੇਖੋ, ਬੀਅਰ ਬੋਤਲਾਂ ਮਾਰੀਆਂ, ਇੱਟਾਂ ਮਾਰੀਆਂ। ਦੇਖੋ, ਆ ਅੱਧੇ ਦੀ ਇੱਟਾਂ ਮਾਰੀਆਂ। ਆ ਦੇਖੋ, ਬੀਅਰ ਘਰ ਤੱਕ ਚਲੇ ਗਏ। ਆ ਦੇਖੋ ਜੀ, ਇਹ ਦੇਖੋ ਕਿੰਨਾ ਖਤਰਨਾਕ ਕੰਮ ਹੈ। ਘਰ ਲੁੱਟਣ ਪੈ ਗਏ। ਇਹਨਾਂ ਨੇ ਬਹੁਤ ਕੁਝ ਹੰਗਾਮਾ ਕੀਤਾ। ਕਮਰੇ ਵਿੱਚ ਦੇਖੋ, ਸਾਰਾ ਖਲੇਰਾ ਪਾਇਆ ਨੇ, ਬੜੀ ਬੁਰੀ ਤਰ੍ਹਾਂ ਬੇਰਹਿਮੀ ਨਾਲ ਕੁੱਟਿਆ। ਸਾਡੇ ਕੁੜੀਆਂ, ਬੱਚੇ, ਛੋਟੇ ਛੋਟੇ ਬੱਚੇ, ਇਹਨਾਂ ਨੇ ਲੁੱਟਣ ਦੀ ਬਹੁਤ ਕੋਸ਼ਿਸ਼ ਕੀਤੀ ਆ।
ਇਹਨਾਂ ਬਹੁਤ ਗੁੰਡਾਗਰਦੀ ਆ ਇਹ ਫਿਲੌਰ ਦੇ ਵਿੱਚ, ਬਹੁਤ ਗੁੰਡਾਗਰਦੀ ਕਰਦੇ ਆ।
ਮਾਲਾ ਮੇਰਾ ਨਾਂ ਆ।
ਕੀ ਹੋਇਆ?
ਮੇਰੇ ਮੁੰਡੇ ਦਾ ਵਿਆਹ ਸੀ, ਮੁੰਡੇ ਆਏ, ਉਹਨਾਂ ਨੇ ਖੱਪਖਾਨਾ ਕੀਤਾ, ਕੁੜੀਆਂ ਨਾਲ ਟੀਚਰਾਂ ਕੀਤੀਆਂ ਤੇ ਸਾਡੇ ਵਿਆਹ ਦਾ ਫੰਕਸ਼ਨ ਸਾਰਾ ਖਰਾਬ ਕੀਤਾ ਉਹਨਾਂ ਨੇ।
ਕੌਣ ਸੀ ਵਿਅਕਤੀ ਉਹ?
ਉਹ ਸੁਨੀਲ ਸੀ, ਵਿਜੇ ਸੀ, ਅਜੇ ਸੀ, ਨੇਪਾਲੀ ਸੀ। ਉਹਨਾਂ ਨੇ
ਗੱਲ ਕੀ ਹੋਈ, ਕੀ ਕਾਰਨ?
ਕੁੜੀਆਂ ਨੱਚਦੀਆਂ ਸੀ, ਉਹਨਾਂ ਤੇ ਪੈਸੇ ਵਾਰਦੇ ਸੀ।
ਹਾਂ ਹਾਂ
ਤੇ ਪੈਸੇ ਵਾਰਨ ਤੋਂ ਬਜਾ ਤੂੰ ਉਹਨਾਂ ਨੂੰ ਰੋਕਿਆ, ਫਿਰ ਉਹਨਾਂ ਨੇ ਮਾਰ ਕੁੱਟ ਚਾਲੂ ਕਰ ਦਿੱਤੀ। ਫਿਰ ਉਹਨਾਂ ਨੇ ਬਹੁਤ ਹੀ ਜ਼ਿਆਦਾ ਹੰਗਾਮਾ ਕੀਤਾ, ਮੁੰਡਿਆਂ ਲਿਆ ਲਿਆ ਕੇ ਦਸ ਬਾਰਾਂ, ਫਿਰ ਉਹਨਾਂ ਨੇ ਹੰਗਾਮਾ ਕੀਤਾ। ਉਹ- ਮੇਰੇ ਮੁੰਡਾ ਦੇ ਵੀ ਸੱਟਾਂ ਮਾਰੀਆਂ ਉਹਨਾਂ ਨੇ। ਸਾਡੇ ਘਰੋਂ ਨਿਕਲੇ ਨਹੀਂ, ਸਾਡੀ ਬਰਾਤ ਚੱਜ ਨਾਲ ਤੁਰੀ ਨਹੀਂ। ਉਹਨਾਂ ਨੇ ਸਾਡੀ ਸਾਰੀ ਬਰਾਤ ਗੱਡੀ ਵਾਲਿਆਂ ਨੂੰ ਸਾਰਿਆਂ ਨੂੰ ਰੋਕਿਆ ਔਰ ਰਸਤੇ 'ਚ ਉਹਨਾਂ ਨੇ ਸਾਰੀ ਬਰਾਤ ਹੀ ਸਾਡੀ ਖਰਾਬ ਕਰਾਈ।
ਅੱਜ ਤੁਹਾਨੂੰ ਥਾਣੇ ਧਰਨਾ ਲਾਉਣਾ?
ਮੈਂ ਇੱਕ ਵਜੇ, ਮੈਂ ਨੌ ਨੌ ਤਰੀਕ ਦੀ ਰਿਪੋਰਟ ਦਿੱਤੀ ਥਾਣੇ ਨੇ ਇੱਕ ਵਜੇ ਰਾਤ ਦੀ। ਮੈਂ ਉਹਨਾਂ ਨੂੰ ਕਿਹਾ ਸੀ ਸਾਡੇ ਨਾਲ ਇਦਾਂ ਵਾਕਵਾ ਹੋਇਆ, ਤੁਸੀਂ ਆ ਕੇ ਇਨਕੁਆਰੀ ਕਰੋ, ਤੁਸੀਂ ਬੰਦਿਆਂ ਨੂੰ ਚੱਕੋ। ਇਹਨਾਂ ਨੇ ਚੱਕਿਆ ਨਹੀਂ, ਨਾ ਹੀ ਇਨਕੁਆਰੀ ਕੀਤੀ, ਨਾ ਮਹੱਲੇ 'ਚ ਆਏ, ਨਾ ਬੰਦੇ ਚੱਕ ਹੋਏ। ਉਹ ਮੁੰਡੇ ਅਲਬਤ ਆ ਆ ਕੇ ਫਿਰ ਉਹਨਾਂ ਨੇ ਚਾਰ ਵਾਰ ਹਮਲਾ ਕਰਤਾ।
ਤੁਹਾਨੂੰ ਥਾਣੇ ਧਰਨਾ ਲਾਉਣਾ ਕੱਲ ਹੀ ਲਾਇਆ?
ਮਜਬੂਰ ਹੋਏ ਆ, ਦੁਖੀ ਹੋ ਗਿਆ ਬਸ। ਉਹ ਬੰਦੇ ਨਹੀਂ ਚੱਕ ਰਹੇ, ਚੱਕਣ ਤੋਂ ਬਜਾ ਉਹਨਾਂ ਨੂੰ ਭੇਜ ਰਹੇ ਆ ਉਲਟਾ ਸਾਨੂੰ ਧਮਕੀਆਂ। ਚਾਰ ਪੰਜ ਮੈਂ ਨੌ ਤਰੀਕ ਦੇ ਨਿਆਣੇ ਸਕੂਲ ਵੀ ਨਹੀਂ ਭੇਜੇ ਆ, ਨਾ ਮੈਂ ਵਿਆਹ ਦੇਖੇ। ਮੇਰੇ ਮੁੰਡੇ ਦਾ ਵਿਆਹ ਇੰਨਾ ਖਰਾਬ ਕੀਤਾ, ਮੇਰੇ ਮੁੰਡੇ ਦੇ ਤੇ ਲੈਣਾ ਤੇ ਘਸੀਟ ਕੇ ਲੈ ਕੇ ਗਏ, ਉਹਦੇ ਨਾਲ ਲੁੱਟ ਖੋਹ ਵੀ ਉਹਦੀ ਕਰ ਲਈ ਉਹਨਾਂ ਨੇ ਤੇ ਉਹਨੂੰ ਮਾਰਿਆ ਵੀ ਸੱਟਾਂ। ਮੈਂ ਇਹੀ ਕਹਿੰਦੀ ਆ ਬਈ ਪੁਲਿਸਿਆਂ ਨੂੰ, ਉਹਨਾਂ ਨੂੰ ਸ਼ਰੇਆਮ ਹੀ ਇੰਨੀ ਗੁੰਡਾਗਰਦੀ ਕਿੰਨੇ ਦਿੱਤੀ ਆ? ਸਾਡੇ ਨਾਲ ਇਨਸਾਫ ਹੋਵੇ। ਮੰਗ ਇਹ ਆ ਕਿ ਉਸ ਬਦਮਾਸ਼ਾਂ ਨੂੰ ਚੱਕਿਆ ਜਾਵੇ, ਅੰਦਰ ਕੀਤਾ ਜਾਵੇ।
ਇਹ ਕੱਲ ਸਾਢੇ ਕੁ ਨੌ ਦਸ ਵਜੇ ਦੇ ਕਰੀਬ ਮੈਨੂੰ ਟੈਲੀਫੋਨ ਮੈਨੂੰ ਆਇਆ ਸੀਗਾ ਬਈ ਤੁਸੀਂ ਇੱਥੇ ਮਹੱਲਾ ਸੰਤੋਖ ਦੇ ਵਿੱਚ ਆਓ, ਇੱਥੇ ਇੱਕ ਲੜਾਈ ਝਗੜਾ, ਬਾਹਰੋਂ ਅਹ, ਗੋ- ਕੋਈ ਗੁੰਡੇ ਗਲਤ ਬੰਦੇ ਆ ਕੇ ਸਾਡਾ ਅਹ, ਲੜਾਈ ਕਰ ਰਹੇ ਆ। ਤੇ ਮੈਂ ਜਦ ਮੌਕੇ ਤੇ ਪਹੁੰਚਿਆ ਤਾਂ ਉੱਥੇ ਕਾਫੀ ਅਹ, ਰੌਲਾ ਪੈ ਰਿਹਾ, ਸਾਰਾ ਮਹੱਲਾ ਇਕੱਠਾ ਹੋਇਆ ਸੀਗਾ ਤੇ ਇੱਕ ਬੰਦਾ ਮੌਕੇ ਤੇ ਫੜ ਵੀ ਲਿਆ, ਉਹਨੂੰ ਪੁਲਿਸ ਨੂੰ ਸੱਦਿਆ ਮੈਂ ਤੇ ਮੌ- ਉਹਨੂੰ ਅਹ, ਪੁਲਿਸ ਵਾਲਾ।
ਕਾਰਨ ਕੀ ਲੜਾਈ ਦਾ, ਕੀ ਗੱਲ ਹੈ?
ਕਾਰਨ ਲੜਾਈ ਦਾ ਸਾਨੂੰ ਮੈਨੂੰ ਤਾਂ ਵਿੱਚੋਂ ਕੋਈ ਗੱਲ ਹਜੇ ਤੱਕ ਲੱਭੀ ਨਹੀਂ ਲ- ਲੜਾਈ ਦਾ।
ਦੱਸ ਰਹੇ, ਕਹਿੰਦੇ ਕੋਈ ਵਿਆਹ ਸ਼ਾਦੀ ਸੀ, ਉੱਥੇ ਪੈਸਿਆਂ ਦੇ ਵਾਰਨ।
ਵਿਆਹ ਸੀ, ਜਿਹੜਾ ਬੰਦਿਆਂ ਨੂੰ ਸੱਦਿਆ ਹੀ ਨਹੀਂ ਹੈਗਾ, ਕਿਉਂ ਵਿਆਹ ਦੇ ਵਿੱਚ ਉਹ ਆਏ?
ਹਾਂ ਹਾਂ
ਜੇ ਉਹਨਾਂ ਨੂੰ ਬੁਲਾਇਆ ਸੀ ਤਾਂ ਫਿਰ ਵਿਆਹ ਦੇ ਵਿੱਚ ਉਹ ਆਉਂਦੇ। ਇਹਨਾਂ ਨੇ ਮਨਾ ਕੀਤਾ ਵੀ ਜਦ ਤੁਹਾਨੂੰ ਬੁਲਾਇਆ ਨਹੀਂ ਤੁਸੀਂ ਕਿਉਂ ਆਏ? ਉਹੀ ਰਾਂਝੇ ਦੇ ਵਿੱਚ ਉਹ ਇਹਨਾਂ ਨੇ ਕੈੜ ਕੱਢਣ ਉਹ ਆ ਗਏ ਬੰਦੇ। ਔਰ ਅੱਗੇ ਵੀ ਕਈ ਵਾਰੀ ਇਹ ਉਹ ਗਲਤ ਕੰਮ ਕਰ ਚੁੱਕੇ ਹੈਗੇ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ।
ਕੁੱਟਮਾਰ ਵੀ ਹੋਈ?
ਕੁੱਟਮਾਰ ਹੋਈ ਆ, ਸਾਰਾ ਕੁਝ ਹੋਇਆ, ਬੰਦਾ ਦਾਖਲ ਹੋਇਆ ਇਹ ਮੁੰਡਾ ਇੱਕ।
ਦਾਖਲ ਵੀ ਹੋਏ ਆ?
ਤੇ ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਦੇ ਜਿਹੜੇ ਵੀ ਇਹ ਗਲਤ ਆਨਸਰ ਹੈਗੇ ਆ ਜਾਂ ਜਿਹੜੇ ਇਹ ਗੁੰਡਾਗਰਦੀ ਇਲਾਕੇ ਦੇ ਵਿੱਚ ਕਰਦੇ ਹੈਗੇ। ਇੱਕ ਦਾਤ ਵੀ ਪੁਲਿਸ ਨੂੰ ਫੜਾਇਆ ਉਹਨਾਂ ਦਾ ਖੋਹ ਕੇ।
ਉਹ ਬੰਦੇ ਅਰੈਸਟ ਵੀ ਕੀਤੇ ਆ?
ਬੰਦੇ ਹੁਣ ਹੁਣ ਅਰੈਸਟ ਕੀਤੇ, ਜਦੋਂ ਥਾਣੇ ਦੇ ਮੂਹਰੇ ਆ ਕੇ ਘਿਰਾਓ ਕੀਤਾ, ਇਹ ਦਾਰਾ ਪੁਲਿਸ ਨੇ ਬੰਦੇ ਫੜ ਲਏ ਹੈਗੇ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਫਿਲੌਰ ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ।
ਓਕੇ ਜੀ।
ਭਾਈ, ਇਹ ਹੈ ਜੀ, ਜੋ ਵੀ ਇੱਕ ਲੜਾਈ ਝਗੜੇ ਦਾ ਇਹ ਗਿੰਡਾ ਐਮਸੀ ਕਰਾਂਦਾ ਜਿਹੜੀ ਵੀ, ਇਹਨੇ ਹੱਲ ਕੀ ਕਰਾਣਾ ਵਾ ਕਿ ਇਹ ਜੋ ਵੀ ਹੁੰਦੀ ਮਾੜੀ ਗੱਲ, ਇਹ ਕਹਿ ਦੂ ਗੁੰਡਾਗਰਦੀ ਆ। ਅਗਰ ਉਹ ਗੁੰਡਾਗਰਦੀ ਕਰਦੇ ਤਾਂ ਇਹ ਵੀ ਤਾਂ ਗੁੰਡਾਗਰਦੀ ਕਰਦੇ ਹੀ ਆ ਨਾਲ ਇਹਦੇ।
ਹੂੰ ਤੁਸੀਂ ਦੋਸ਼ ਗਿੰਡਾ ਐਮਸੀ ਦੇ ਖਿਲਾਫ?
ਇਹ ਵੀ ਨਾਲ ਕਰਾਂਦਾ। ਗਿੰਡਾ ਐਮਸੀ ਦੇ ਖਿਲਾਫ ਦੇ ਰਹੇ ਹਾਂ ਜੀ ਅਸੀਂ ਕਿ ਗਿੰਡਾ ਐਮਸੀ ਜੋ ਵੀ ਕਰਾਂਦਾ ਹੈ, ਇਹ ਗਿੰਡਾ ਐਮਸੀ ਕਰਾ ਰਿਹਾ ਜੋ ਵੀ ਕਰਾਂਦਾ ਵਾ।
ਜਿਹੜੀ ਲੜਾਈ ਇਹ ਜਿਹੜੀ ਲੜਾਈ ਹੋਈ ਆ ਪੈਸਿਆਂ ਦੇ ਵਿਆਹ ਸ਼ਾਦੀ ਤੇ ਮੁੰਡੇ ਦੀ ਲੜਾਈ ਦੇ ਵਿੱਚ ਤੁਸੀਂ ਖੱਪਖਾਨਾ ਪਾਇਆ ਕੱਲ ਹੀ ਪਾਇਆ?
ਅਸੀਂ ਕੋਈ ਨਹੀਂ ਖਪਖਾਨਾ ਪਾਇਆ। ਮੁੰਡੇ ਗਏ ਸੀ ਨੇ ਕਾਰਡ ਦਿੱਤਾ ਉਹਨੇ, ਪੈਸੇ ਦੋ ਚਾਰ ਹਜ਼ਾਰ ਪੰਜ ਸੌ ਰੁਪਏ ਉਹਨੇ ਬਾਰਿਆ, ਬਸ ਇਸ ਗੱਲੇ ਉਹਨਾਂ ਲੜਾਈ ਹੋਈ ਆ ਵਾ। ਕੋਈ ਲੜਾਈ ਕੋਈ ਮੁਹੱਲੇ 'ਚ ਨਹੀਂ ਹੋਈ, ਲੜਾਈ ਹੋਈ ਹੈ ਲਾਈਨਾਂ ਦੇ ਵਿੱਚ।
ਉਹ ਕਹਿੰਦੇ ਵਿਆਹ 'ਚ ਸੱਦਿਆ ਹੀ ਨਹੀਂ ਤੁਸੀਂ ਤਾਂ।
ਨਹੀਂ, ਕਾਰਡ ਦਿੱਤਾ ਇਹਨਾਂ ਨੇ, ਕਾਰਡ ਦਿੱਤਾ, ਕਾਰਡ ਦਿੱਤਾ ਇਹਨਾਂ ਨੇ।
ਹਾਂ।
ਇਹ ਗਿੰਡਾ ਐਮਸੀ ਜਾਣ ਕੇ ਕਰਾਂਦਾ ਵਾ, ਜੋ ਵੀ ਕਰਾ ਰਿਹਾ ਇਹ ਗਿੰਡਾ ਐਮਸੀ ਕਰਾ ਰਿਹਾ ਵਾ।
ਮੁੰਡਾ ਹਸਪੀਟਲ ਵੀ ਪਿਆ ਕੁੱਟ।
ਉਹ ਮੁੰਡਾ ਪਿਆ, ਉਹਦੀ ਉਹਦੇ ਟਾਂਕੇ ਪੰਜ ਲੱਗੇ, ਸਿਰ ਤੇ ਦਾਤ ਮਾਰੇ ਇਹਨਾਂ ਨੇ।
ਹਾਂ, ਤੁ- ਤੁਹਾਡਾ ਉਹਨਾਂ ਦਾ ਮੁੰਡਾ ਵੀ?
ਉਹਨਾਂ ਦਾ ਉਹਨਾਂ ਦਾ ਕੋਈ ਨਹੀਂ ਦਾਖਲ ਆਇਆ ਹੋਇਆ ਸੀਗਾ, ਦੌੜ ਗਿਆ ਛੱਡ ਕੇ ਉਹ।
ਹਾਂ।
ਉਹ ਮੁੰਡਾ ਸਾਡਾ ਦਾਖਲ, ਸਵੇਰੇ ਛੁੱਟੀ ਕਰਾ ਕੇ ਲੈ ਕੇ ਆਏ ਹਾਂ ਅਸੀਂ ਉਹਨੂੰ।
ਹਾਂ।
ਇਹਨਾਂ ਦੇ ਵਿਆਹ ਸੀਗਾ ਕਲਸੀ ਨਗਰ ਵਾਲਿਆਂ ਦੇ।
ਜੀ।
ਇਹਨਾਂ ਨੇ ਵਿਆਹ ਦੇ ਵਿੱਚ ਜਿਹੜਾ ਦੂਜਾ ਪਰਿਵਾਰ ਸੱਦਿਆ ਸੀਗਾ।
ਹਾਂਜੀ।
ਉਹਨਾਂ ਨੇ ਮੁੰਡਿਆਂ ਨੇ ਕਹਿੰਦੇ ਵੀ ਤਾਂ ਪੈਸੇ ਪੂਸੇ ਸੁੱਟਦੇ, ਇਹਨਾਂ ਰੋਕਿਆ। ਉੱਥੋਂ ਇਹਨਾਂ ਦੇ ਮੁੰਡਿਆਂ ਮੁੰਡੇ ਦੇ ਆਪਸ ਵਿੱਚ ਲੜਾਈ ਹੁੰਦੀ ਆ।
ਹਾਂ ਹਾਂ।
ਤੇ ਨੌ ਤਰੀਕ ਦਾ ਮਸਲਾ ਚੱਲੀ ਜਾਂਦਾ ਵਾ, ਤੇ ਕੱਲ ਫੇਰ ਇਹਨਾਂ ਨੇ ਉਹੀ ਕ- ਵਿਆਹ ਦੇ ਰੰਜਿਸ਼ ਨੂੰ ਲੈ ਕੇ ਇੱਕ ਦੂਜੇ ਦੇ ਇਹਨਾਂ ਨੇ ਮਤਲਬ ਪਥਰਾਓ ਕੀਤਾ ਵਾ।
ਹਾਂ। ਹਾਂ।
ਤੇ ਦੋਵਾਂ ਤਰ੍ਹਾਂ ਦੇ ਸੱਟਾਂ ਲੱਗੀਆਂ ਵਾ, ਦੋਵਾਂ ਤਰ੍ਹਾਂ ਦੇ ਦਾਖਲ ਸੀਗੇ। ਇੱਕ ਇੱਕ ਬੰਦਾ ਸੁਨੀਲ ਸੀਗਾ ਇੱਕ ਦਾ ਨਾਮ, ਇੱਕ ਦਾ ਨਾਮ ਰਾਜ ਸੀਗਾ।
ਹਾਂ।
ਤੇ ਬਾਕੀ ਦੇਖਦੇ ਹਾਂ।
ਇੰਜਰਡ ਵੀ ਹੋਏ?
ਹਾਂਜੀ।
ਇੰਜਰਡ ਵੀ ਹੋਏ ਕੋਈ, ਦਾਖਲ ਵੀ ਆ?
ਨਹੀਂ, ਕੋਈ ਨਾਰਮਲ ਸੱਟਾਂ, ਬਲੰਟ ਹੈ ਸੱਟਾਂ, ਕੋਈ ਜ਼ਿਆਦਾ ਸੱਟਾਂ ਨਹੀਂ ਹੈਗੀਆਂ, ਰਗੜਾਂ ਤੇ ਬਲੰਟ ਸੱਟਾਂ ਸੀਗੀਆਂ।
ਜੇ ਤਾਂ ਚੋਣ ਜਾਬਤਾ ਲੱਗੀ ਆ ਫਿਲੌਰ ਥਾਣੇ ਉਹਦੇ ਧਰਨਾ ਕੀ ਕਾਰਵਾਈ?
ਇਹ ਅਫਸਰਾਂ ਦੇ ਨਾਲ ਗੱਲਬਾਤ ਕਰਕੇ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਕਰਾਂਗੇ। ਚੋਣ ਜਾਬਤਾ ਜਦੋਂ ਲੱਗਾ ਹੁੰਦਾ, ਧਰਨਾ ਕੋਈ ਵੀ ਨਹੀਂ ਲਾ ਸਕਦਾ। ਆਪਾਂ ਉਲੰਘਣਾ ਕਰ ਰਹੇ ਹਾਂ ਚੋਣ ਕਮਿਸ਼ਨ ਦੀ।
ਹਾਂਜੀ।
ਇਹ ਤੇ ਜੋ ਬਣਦੀ ਕਾਰਵਾਈ ਸੀ ਜ਼ਰੂਰ ਕਰਾਂਗੇ।